ਅੱਜ ਤਖਤ ਸ੍ਰੀ kesgarh sahib ਵਿਖੇ, ਜਿੱਥੇ ਹੋਲੇ ਮਹੱਲੇ ਦੀ ਕੀਰਤਪੁਰ ਸਾਹਿਬ ਵਿਖੇ 10, 11 ਤੇ 12 ਨੂੰ ਆਰੰਭਤਾ ਹੋਈ ਹੈ ਤੇ 13, 14 ਤੇ 15 ਨੂੰ ਤਖਤ ਸ੍ਰੀ kesgarh sahib ਵਿਖੇ ਜਿਹੜੇ ਹੈ ਹੋਲੇ ਮਹੱਲਾ ਜਿਹੜਾ ਮਨਾਉਣਾ ਹੈ। ਗੁਰੂ ਦੀਆਂ ਲਾਡਲੀਆਂ nihang singh ਫੌਜਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹੋਲਾ ਮਹੱਲਾ ਜਿਹੜਾ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਸੋ ਹੋਲੇ ਮਹੱਲੇ ਦੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਤੇ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਹਾਂ ਗੁਰੂ ਦੀਆਂ ਲਾਡਲੀਆਂ nihang singh ਫੌਜਾਂ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਸਾਡਾ nihang singh ਜਥੇਬੰਦੀਆਂ ਜਿਹੜੀਆਂ ਨਿਰੋਲ ਧਾਰਮਿਕ ਤੇ ਮਰਿਆਦਾ ਤੇ ਪਹਿਰਾ ਦੇਣ ਵਾਲੇ ਸਾਰੇ ਫੌਜਾਂ ਨੇ, ਤੇ ਕਿਸੇ ਵੀ ਸਾਡੇ ਨਾਲ ਕੋਈ ਧਾਰਮਿਕ ਜਥੇਬੰਦੀ ਜਾਂ ਕੋਈ ਉਹਨਾਂ ਤੋਂ ਬਗੈਰ ਸਾਡਾ ਕੋਈ ਸਿਆਸੀ ਬੰਦਾ ਜਾਂ ਕਿਸੇ ਦਾ ਵੀ ਜਿਹਦੇ ਨਾਲ ਕੋਈ ਕਿਸੇ ਸਿਆਸੀ ਪਾਰਟੀ ਦੀ ਗੱਲਬਾਤ ਹੋਵੇ, ਅਸੀਂ ਨਿਰੋਲ ਧਾਰਮਿਕ ਗੱਲਬਾਤ ਕਰਨੀ ਹੈ, ਮਰਿਆਦਾ ਤੇ ਪਹਿਰਾ ਦੇਣਾ। ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਮਰਿਆਦਾ ਜਿਹੜੀ ਬਖਸ਼ੀ ਤੇ ਉਹਨੂੰ ਲੈ ਕੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਗੁਰੂ ਦੀਆਂ ਲਾਡਲੀਆਂ nihang singh ਫੌਜਾਂ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਪੁਰਾਤਨ ਵਿਰਸਾ ਸਾਂਭਿਆ ਹੋਇਆ ਤੇ ਉਹ ਮਰਿਆਦਾ ਦੀ ਲੈ ਕੇ ਹੀ ਜਿੱਥੇ ਅੱਜ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ akali dal, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਹਮੇਸ਼ਾ ਤੇ ਇਹਨਾਂ ਦੇ ਨਾਲ ਖੜਦੇ ਹਾਂ ਤੇ ਅੱਗੇ ਵੀ ਖੜੇ ਰਹਿਣਾ, ਪਰ ਮਰਿਆਦਾ ਦੀ ਜਿੱਥੇ ਉਲੰਘਣਾ ਕਰ ਰਹੇ ਨੇ ਵਾਰ-ਵਾਰ, ਸਾਰਾ ਖਾਲਸਾ ਪੰਥ ਇੱਕ ਪਾਸੇ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਨਹੀਂ ਜਿੱਥੇ ਆਏ, ਉੱਥੇ ਜਿੱਥੇ ਜੋ ਮਰਿਆਦਾ ਹੈ ਸਾਰੀਆਂ nihang singh ਜਥੇਬੰਦੀਆਂ ਹੁਣ ਤੱਕ ਪੁਰਾਣਾ ਜਦੋਂ ਤੋਂ ਲੈ ਕੇ ਦੇਖ ਲਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਦੇ ਵਿੱਚ ਜਿਹੜਾ ਅੰਗਰੇਜ਼ਾਂ ਨੇ ਐਕਟ ਬਣਾਇਆ ਤੇ 1925 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ। ਉਦੋਂ ਤੋਂ ਲੈ ਕੇ ਜਿੰਨੇ ਵੀ jathedar ਬਣਦੇ ਆਏ ਨੇ ਸਾਰਿਆਂ ਦੇ ਵਿੱਚ ਜਿਹੜੀ ਹੈ ਬਹੁਤ ਵੱਡੀ ਸ਼ਮੂਲੀਅਤ ਹੁੰਦੀ ਰਹੀ ਹੈ ਤੇ ਜਦੋਂ ਲਾਹੁਣ ਵੇਲੇ ਤੇ ਕਿਵੇਂ ਬੇਇੱਜ਼ਤ ਕਰਕੇ ਕੱਢਦੇ ਨੇ ਉਹ ਇੱਕ ਅਲੱਗ ਵਿਸ਼ਾ ਹੈ। ਪਰ ਜਿਹੜਾ ਅੱਜ ਦੀ ਗੱਲਬਾਤ ਹੈ, ਜਿੱਥੇ ਸਾਡੀਆਂ nihang singh ਜਥੇਬੰਦੀਆਂ ਨੇ ਜੋ 2 ਤਰੀਕ ਤੋਂ ਜੋ ਵੀ ਗੱਲਬਾਤ ਚੱਲੀ, ਜਿਹੜਾ 2 ਮਾਰਚ 2024 ਨੂੰ ਜਿਹੜੇ ਸ੍ਰੀ akal takhat sahib ਤੋਂ ਹੁਕਮਨਾਮੇ ਜਾਰੀ ਹੋਏ ਤੇ ਉਹ ਹੁਕਮਨਾਮੇ ਦੀ ਜਿਹੜੀ ਹੈ ਘੋਰ ਉਲੰਘਣਾ ਹੁਣ ਤੱਕ ਹੋ ਰਹੀ ਹੈ, ਉਹਦਾ ਅਸੀਂ ਜਿਹੜਾ ਸਖਤ ਵਿਰੋਧ ਕਰਦੇ ਹਾਂ ਤੇ ਉਹਦੇ ਵਿਰੋਧ ਕਰਕੇ ਜਿਹੜਾ ਅੱਜ ਜਿਹੜੀ ਇੱਥੇ ਆਪਣੇ ਨਵੇਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਚਲੇ ਗਏ, ਉਹ ਵੀ ਨਹੀਂ ਆਏ ਤੇ ਉਸ ਤੋਂ ਬਾਅਦ ਜਿਹੜੇ ਕੋਈ ਆਪਣੇ ਇਹਨਾਂ ਦੇ ਪਤਾ ਲੱਗਿਆ ਹੋਰ ਚੀਫ ਸਕੱਤਰ ਵਗੈਰਾ ਕੋਈ ਹੁੰਦੇ ਨੇ, ਉਹ ਵੀ ਨਹੀਂ ਆਏ ਤੇ ਜਿਹੜੇ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਹੁੰਦੇ ਨੇ ਤੇ ਆਪਣੀ ਪੁਰਾਣੀ ਮਰਿਆਦਾ ਵੀ ਹੈ, ਉਹ ਵੀ ਨਹੀਂ ਇੱਥੇ ਆਪਣੇ ਪਹੁੰਚੇ ਤੇ ਜਿਹੜਾ ਤਖਤ ਸਾਹਿਬ ਦੇ ਜਾਂ ਹੋਰ ਸੰਤ ਮਹਾਂਪੁਰਖ, ਚਲੋ ਸਾਡੇ nihang singh ਜਥੇਬੰਦੀਆਂ ਜਾਂ ਕੋਈ ਵੀ ਸੰਤ ਮਹਾਂਪੁਰਖ ਇੱਕ ਵੀ ਕੋਈ ਦਿਖਾਓ ਵੀ ਕੋਈ ਇੱਥੇ ਪਹੁੰਚਿਆ ਹੋਵੇ। ਤੇ ਆਪਾਂ ਜਿਹੜਾ ਤਖਤ ਸਾਹਿਬ ਦੀ, ਜਿੱਥੇ ਤਖਤ ਸ੍ਰੀ kesgarh sahib ਦੀ ਮਾਣ ਮਰਿਆਦਾ ਤੇ ਇਹਦੇ ਵਾਸਤੇ ਨਿਹੰਗ ਸਿੰਘ ਜਥੇਬੰਦੀਆਂ ਹਮੇਸ਼ਾ ਤਤਪਰ ਨੇ ਤੇ ਕਦੇ ਵੀ ਕੋਈ ਤਖਤ ਸਾਹਿਬ ਦੀਆਂ ਕਿਤੇ ਜਿੰਨੇ ਵੀ ਤਖਤ ਨੇ ਉਹਦੀ ਮਾਣ ਮਰਿਆਦਾ ਵਾਸਤੇ ਅਸੀਂ ਹਮੇਸ਼ਾ ਤਤਪਰ ਰਹੇ ਹਾਂ, ਅੱਗੇ ਵੀ ਰਹਿਣਾ। ਤੇ ਮੈਂ ਨਿਹੰਗ ਸਿੰਘ ਫੌਜਾਂ ਨੂੰ ਪਹਿਲਾਂ ਵੀ ਇਹ ਬੇਨਤੀ ਕੀਤੀ ਸੀ, ਆਪਾਂ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਇੱਥੇ ਆਉਣਾ, ਨਮਸਕਾਰ ਕਰਨੀ ਹੈ ਤੇ ਆਪਾਂ ਜਿਹੜਾ ਆਪਣਾ ਵਿਰੋਧ ਵੀ ਜਿਹੜਾ ਉਹ ਕਰਨਾ। ਤੇ ਹੁਣ ਇਹਨਾਂ ਨੇ ਜਿਹੜਾ ਕੀਤਾ ਉਹ ਆਪਣੇ ਜੋ ਪਤਾ ਲੱਗਿਆ, ਤੁਹਾਨੂੰ ਜ਼ਿਆਦਾ ਪਤਾ ਹੋਊਗਾ ਵੀ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਨਹੀਂ ਸੀ ਸ਼ਾਇਦ, ਤੇ ਰਾਤ ਨੂੰ ਜੇ ਇਹ ਹੀ ਇਹਨਾਂ ਨੇ ਕਲਰਕਾਂ ਦੀ ਤਰ੍ਹਾਂ ਹੀ ਕਰਨਾ ਸੀ ਤੇ ਉਹਦੇ ਜਿੱਥੇ ਮਰਜ਼ੀ ਐਲਾਨ ਕਰਤਾ ਸੀ, ਉਹ ਜਿਵੇਂ ਮਰਜ਼ੀ ਜਦੋਂ ਮਰਜ਼ੀ ਕਰੀ ਜਾਣ। ਪਰ ਇਹ ਮਰਿਆਦਾ ਦੀ ਜਿਹੜੀ ਘੋਰ ਉਲੰਘਣਾ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਸਾਡੇ ਨਾਲ ਨਿਹੰਗ ਸਿੰਘ ਫੌਜਾਂ ਨਾਲ ਪਿਆਰ ਰੱਖਣ ਵਾਲੇ ਸੰਤ ਮਹਾਂਪੁਰਖ, ਗੁਰੂ ਦੀਆਂ ਗੁਰਸਿੱਖ ਸੰਗਤਾਂ ਜਿਹੜੀਆਂ ਉਹ ਇਹਦਾ ਪੁਰਜੋਰ ਜਿਹੜਾ ਵਿਰੋਧ ਕਰਦੀਆਂ ਨੇ। ਤੇ ਜੋ ਇਹਨਾਂ ਨੇ ਇਹ ਕੀਤੀ ਹੈ ਇਹਦੀ ਜਿਹੜੀ ਹੈ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿੰਦਿਆ ਕਰਦੇ ਆ। ਉੱਥੇ ਹੀ ਨਿਹੰਗ ਸਿੰਘ ਫੌਜਾਂ ਦੇ ਨਾਲ jathedar ਸੰਤ ਬਾਬਾ ਹਰਨਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ, ਉੱਥੇ ਹੀ ਬਾਬਾ ਜਿਹੜੇ ਨੇ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਤੇ ਬਾਬਾ ਆਪਣੇ ਬਾਬਾ ਸੁਖਦੇਵ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ, ਬਾਬਾ ਕੁਲਵਿੰਦਰ ਸਿੰਘ ਜੀ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ ਤੇ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਬਾਬਾ ਅਵਤਾਰ ਸਿੰਘ ਜੀ ਦਲ ਪੰਥ, ਬਾਬਾ ਵਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ ਦਲ ਪੰਥ, ਬਾਬਾ ਬਕਾਲਾ ਸਾਹਿਬ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਗੁਰਮਤਾ ਕਰਕੇ ਇਹ ਜਿਹੜਾ ਫੈਸਲਾ ਤੇ ਵਿਰੋਧ ਅਸੀਂ ਕਰ ਰਹੇ ਹਾਂ। ਇਹ ਜਿਹੜਾ ਹੁਣ ਵੀ ਤੇ ਅੱਗੇ ਵੀ ਜਿਹੜਾ ਮਰਿਆਦਾ ਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਜਿਹੜਾ ਜਾਰੀ ਰਹੇਗਾ। ਤੇ ਕੋਈ ਵੀ ਸਾਡੀ ਬੇਨਤੀ ਹੈ ਨਾ ਨਿਹੰਗ ਸਿੰਘ ਜਥੇਬੰਦੀ ਇਹਨੂੰ ਪ੍ਰਵਾਨ ਜਿਹੜਾ ਕਰੂਗੀ ਤੇ ਨਾ ਅੱਗੇ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਅੱਗੇ ਅੱਗੇ ਉਹਦੇ ਮੁਤਾਬਕ ਆਪਾਂ ਚੱਲਾਂਗੇ। ਪਰ ਇਸ ਵੇਲੇ ਜਿਹੜਾ ਉਹ ਜੋ ਵੀ ਇਹ ਮਰਿਆਦਾ ਦੀ ਉਲੰਘਣਾ ਹੋਈ ਆ, ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ। ਤੇ ਜੋ ਇਹਨਾਂ ਨੇ ਰਾਤ ਨੂੰ ਹਨੇਰੇ ਦੇ ਵਿੱਚ ਹੀ ਜੋ ਕੁਝ ਕੀਤਾ, ਤਖਤ ਸਾਹਿਬ ਦੀ ਉਹ ਮਾਣ ਮਰਿਆਦਾ ਦੀ ਬਹੁਤ ਹੀ ਉਲੰਘਣਾ। ਤੇ ਇਹਦੇ ਵਾਸਤੇ ਜਿਹੜਾ ਇਹ ਇੱਕ ਪਹਿਲਾਂ ਪਾਪ ਕੀਤਾ, ਕਿੰਨੇ ਇਹਨਾਂ ਨੇ ਜਿਹੜੀ ਆ ਹਨੇਰਗਰਦੀ ਮਚਾਈ ਹੋਈ ਹੈ, ਜਿਹਦੇ ਕਰਕੇ akali dal ਜਿਹੜਾ ਜੋ ਇੱਕ ਪੰਥ ਦੀ ਆਪਣੇ ਜਿਹੜੀ ਸਿਆਸੀ ਧਿਰ ਸੀ ਉਹਦਾ ਜਿਹੜਾ ਬਹੁਤ ਨੁਕਸਾਨ ਹੋ ਰਿਹਾ। ਆਪਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ akali dal ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਜਿਹੜੇ ਖੜੇ ਆ, ਪਰ ਜਿਹੜਾ ਇੱਕ ਜਿਹੜਾ ਆਪਣੇ ਨਿੱਜੀ ਜਿਹੜਾ ਹਉਮੈ ਤੇ ਜਿਹੜਾ ਨਿੱਜੀ ਸਵਾਰਥ ਕਰਕੇ ਕੋਈ ਵੀ ਕੰਮ ਕਰ ਰਿਹਾ ਉਹਦਾ ਆਪਾਂ ਸਖਤ ਵਿਰੋਧ ਕਰਦੇ ਆ। ਤੇ ਨਾਲ ਹੀ ਸਾਰੇ ਅਸੀਂ ਜਿਹੜੇ ਆ ਗੁਰਸਿੱਖ ਸੰਗਤਾਂ ਜਿਹੜੀਆਂ ਕਿਤੇ ਵੀ ਇਹ ਬੇਨਤੀ ਹੈ, ਆਪਾਂ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਨੇ ਤੇ ਅਸੀਂ ਜਿਹੜੀਆਂ nihang singh ਜਥੇਬੰਦੀਆਂ ਦੀ ਸਾਡੀ ਮਰਿਆਦਾ, ਅਸੀਂ ਉਹਦੇ ਤੇ ਆਪਣੇ ਕਾਇਮ ਆ ਤੇ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ।
ਜਿਵੇਂ ਗਿਆਨੀ ਕੁਲਵੰਤ ਸਿੰਘ ਗੜਗੱਜ ਹੋਰਾਂ ਨੇ ਉਹਦਾ ਸੰਭਾਲ ਲਿਆ, ਤਾਂ ਤੁਸੀਂ ਪ੍ਰਵਾਨ ਕਰਦੇ ਹੋ, jathedar ਮੰਨਦੇ ਹੋ ਹੁਣ ਕਿ ਨਹੀਂ, ਤੇ ਕੌਮ ਨੂੰ ਕੀ ਕਹੋਗੇ?
ਮੈਂ ਤਾਂ ਪਹਿਲਾਂ ਹੀ ਕਹਿ ਦਿੱਤਾ, ਸਮੁੱਚੀ nihang singh ਜਥੇਬੰਦੀਆਂ ਤੇ ਸਮੁੱਚਾ ਹੀ ਜਿਹੜਾ ਖਾਲਸਾ ਪੰਥ ਹੈ ਉਹ ਬਿਲਕੁਲ ਪ੍ਰਵਾਨ ਨਹੀਂ ਕਰਦਾ।
ਕੌਮ ਨੂੰ ਫਿਰ ਕੀ ਕਹਿਣਾ, ਸੰਗਤ ਕਿੱਧਰ ਜਾਵੇ, ਦੁਵਿਧਾ ਦੇ ਵਿੱਚ ਆਓ ਜਿਹੜੀ।
ਸੰਗਤ ਨੇ ਆਉਣਾ, ਨਮਸਕਾਰ ਉਹ ਤਾਂ ਗੁਰੂ ਨੂੰ ਕਰਨੀ ਹੈ ਤੇ ਜਿਹੜਾ ਆਪਣੇ ਜਦੋਂ ਤੱਕ ਇਹ ਮਰਿਆਦਾ ਦੇ ਜਿਹੜਾ ਪਹਿਰਾ ਨਹੀਂ ਦਿੰਦੇ, ਉਹਦੇ ਮਰਿਆਦਾ ਦੇ ਵਿੱਚ ਆਪਣੇ ਨਹੀਂ ਸਾਰੇ ਕਾਰਜ ਕਰਦੇ, ਉਦੋਂ ਤੱਕ ਜਿਹੜਾ ਸਿੱਖ ਕੌਮ ਨੂੰ ਬੇਨਤੀ ਹੈ, ਖਾਲਸਾ ਪੰਥ ਜਿਹੜਾ ਉਹ ਸਾਰੇ ਵਿਰੋਧ ਕਰ ਹੀ ਰਹੇ ਨੇ। ਇਹਨਾਂ ਦੀ ਸ਼੍ਰੋਮਣੀ ਕਮੇਟੀ ਵੀ ਇਹਨਾਂ ਦੇ ਖਿਲਾਫ ਹੋਏ ਪਏ ਨੇ ਤੇ ਉਹ ਤੇ ਹੁਣ ਇਹਨਾਂ ਦੇ ਆਪਦੇ ਜਦੋਂ ਮਰਜ਼ੀ ਕਲਰਕ ਦੀ ਤਰ੍ਹਾਂ ਲਾ ਲੈਣ, ਹਟਾ ਲੈਣ, ਉਹ ਤੇ ਇਹਨਾਂ ਦੀ ਮਰਜ਼ੀ ਹੈ, ਸਾਡਾ ਇਹਦੇ 'ਚ ਕੋਈ ਨਹੀਂ।
ਐਸੇ ਹਾਲਾਤ ਕਿਉਂ ਪੈਦਾ ਹੋਏ ਸਿੰਘ ਸਾਹਿਬ, ਕਿਵੇਂ ਦੇਖਦੇ ਹੋ?
ਇਹ ਤਾਂ ਹੁਣ ਆਪਣੇ ਸ਼੍ਰੋਮਣੀ ਕਮੇਟੀ ਦੱਸ ਸਕਦੀ ਹੈ ਜਾਂ ਆਪਣੇ ਜਿਹੜੇ ਚਲਾਉਣ ਵਾਲੇ ਨੇ ਵਿੱਚ ਉਹ ਦੱਸ ਸਕਦੇ ਨੇ। ਅਸੀਂ ਤਾਂ ਸਿਰਫ ਮਰਿਆਦਾ ਦੇ ਧਾਰਨੀ ਆ, ਉਹਦੇ ਮੁਤਾਬਕ ਚੱਲ ਰਹੇ।
ਸਮਾਂ ਬਦਲਿਆ ਗਿਆ ਜੀ, ਸਵੇਰੇ 10 ਵਜੇ ਦਾ ਸਮਾਂ। ਮਰਿਆਦਾ ਜੀ ਗੁਰੂ ਸਾਹਿਬ ਤੋਂ ਬਿਨਾਂ ਤਾਜਪੋਸ਼ੀ ਹੋਈ ਆ।
ਇਹ ਤਾਂ ਪਹਿਲੀ ਵਾਰੀ ਹੋਈ ਆ, ਉਹਦਾ ਹੀ ਆਪਾਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆ ਤੇ ਜੋ ਹੋਇਆ ਉਹ ਬਹੁਤ ਹੀ ਮਾੜਾ ਹੋਇਆ ਤੇ ਇਹ ਨਹੀਂ ਸੀ ਹੋਣਾ ਚਾਹੀਦਾ। ਸਾਰੇ ਸੰਤ ਮਹਾਂਪੁਰਖ ਆਉਂਦੇ ਨੇ, ਜਦੋਂ ਸਿੰਘ ਸਾਹਿਬਾਂ ਨੂੰ ਲਾਉਣਾ ਹੁੰਦਾ ਉਦੋਂ ਕਿੰਨਾ ਸਤਿਕਾਰ ਦੇ ਨਾਲ ਸਾਰਿਆਂ ਨੂੰ ਬੁਲਾਉਂਦੇ ਆ ਤੇ ਅੱਜ ਜਿਹੜਾ ਚੋਰੀ ਦੇ ਨਾਲ ਜਾਂ ਜੋ ਵੀ ਇਹਨਾਂ ਨੇ ਆਪਣੇ ਗੁਰਮਤ ਤੋਂ ਖਿਲਾਫ ਜਾ ਕੇ ਇਹ ਸਾਰਾ ਕੰਮ ਕੀਤਾ, ਉਹ ਜਿਹੜਾ ਬਹੁਤ ਹੀ ਮਾੜਾ ਕਾਰਜ ਹੋਇਆ, ਮਰਿਆਦਾ ਦੇ ਉਲਟ ਹੈ। ਹਾਂ ਹਾਂਜੀ, ਹੋ ਇੱਕ ਮਿੰਟ, ਹੋਰ ਇੱਕ ਮਿੰਟ ਜੀ, ਹੋਰ ਬਾਬਾ ਜੀ, ਬਾਬਾ ਦਮਦਮੀ ਟਕਸਾਲ ਵੱਲੋਂ।
ਬਾਬਾ ਮੇਜਰ ਸਿੰਘ ਤੁਸੀਂ ਬੋਲਿਓ।
ਪਰਮ ਸਤਿਕਾਰਯੋਗ ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਤਖਤ ਸ੍ਰੀ kesgarh sahib ਵਿਖੇ ਅੱਜ ਸਿੱਖ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਆ ਰਹੀਆਂ, ਉੱਥੇ ਇੱਕ ਸ਼੍ਰੋਮਣੀ ਕਮੇਟੀ ਵੱਲੋਂ ਖਾਲਸਾ ਪੰਥ ਦੀਆਂ ਪਰੰਪਰਾ ਨੂੰ ਬਹੁਤ ਵੱਡੀ ਸੱਟ ਤੇ ਮਰਜ਼ਾਦਾ ਦਾ ਘਾਣ ਕੀਤਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਖਾਲਸਾ ਪੰਥ ਸਿੰਘ ਸਾਹਿਬਾਂ ਦੀ ਸਥਾਪਨਾ ਕਰਦਾ ਆਇਆ ਅਤੇ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਰੰਪਰਾ ਇੱਥੇ ਬਸ ਨਹੀਂ, ਜਿਸ ਗੜਗੱਜ ਸਿੰਘ ਨੂੰ ਅੱਜ ਇਹਨਾਂ ਨੇ jathedar ਬਣਾਇਆ, ਔਰ ਉਹ ਤੁਸੀਂ ਪਿਛਲੀਆਂ ਉਹਦੀਆਂ YouTube ਤੋਂ ਕੱਢ ਕੇ ਦੇਖ ਲਓ, ਜੋ ਵੀ ਉਹਨੇ ਪ੍ਰਚਾਰ ਕੀਤਾ ਸ਼੍ਰੋਮਣੀ akali dal ਦੇ ਵਿਰੁੱਧ ਤੇ ਸਿੱਖ ਪਰੰਪਰਾਵਾਂ ਦੇ ਵਿਰੁੱਧ। ਇਸ ਕਰਕੇ ਖਾਲਸਾ ਪੰਥ ਕਦੇ ਵੀ ਇਹਨਾਂ ਨੂੰ ਪ੍ਰਵਾਨ ਨਹੀਂ ਕਰੇਗਾ।
ਦਾਸ ਦਮਦਮੀ ਟਕਸਾਲ ਦਾ ਮੁੱਖ ਬੁਲਾਰਾ ਹੋਣ ਦੇ ਨਾਤੇ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ, ਜਿੱਥੇ ਵੀ ਗੜਗੱਜ ਵਰਗੇ ਜਾਣ ਉੱਥੇ ਸਾਰੀਆਂ ਸੰਗਤਾਂ ਉਹਦਾ ਵਿਰੋਧ ਕਰਨ। ਦਮਦਮੀ ਟਕਸਾਲ ਵੱਲੋਂ ਅਸੀਂ ਹਰ ਤਰੀਕੇ ਨਾਲ, ਕਿਉਂਕਿ ਸ਼੍ਰੋਮਣੀ ਕਮੇਟੀ ਇੱਕ ਖਾਲਸਾ ਪੰਥ ਦੀ ਸੰਸਥਾ, ਸ਼੍ਰੋਮਣੀ akali dal ਸ਼ਹੀਦੀਆਂ ਦੇ ਕੇ ਖਾਲਸਾ ਪੰਥ ਨੇ ਕਾਇਮ ਕੀਤਾ ਸੀ, ਇਹ ਜਥੇਬੰਦੀ ਹੋਂਦ ਚ ਆਈ ਸੀ। ਪਰ ਅੱਜ ਜਿਹੜਾ ਇਹਦਾ ਨਿਘਾਰ ਕਿਉਂ ਆ ਰਿਹਾ ਕਿ ਸਿੱਖ ਸੰਪਰਦਾਵਾਂ ਨੂੰ ਖਾਲਸਾ ਪੰਥ ਨੂੰ ਨਾਲ ਲੈ ਕੇ ਨਹੀਂ ਚੱਲ ਰਹੇ। ਇਹਨਾਂ ਦੀ ਸੋਚ ਪਤਾ ਨਹੀਂ ਕੀ ਹੋ ਗਈ ਹੈ, ਕਦੀ ਕੁਛ ਕਰ ਦਿੰਦੇ, ਕਦੀ ਕੁਛ ਕਰ ਦਿੰਦੇ। ਇਸ ਕਰਕੇ ਖਾਲਸਾ ਹੀ ਸਾਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ। ਤੇ ਜੋ ਵੀ ਸਿੰਘ ਸਾਹਿਬ ਅੱਜ ਜੋ ਸਥਾਪਨਾ ਕੀਤੀ ਗਈ ਖਾਲਸਾ ਪੰਥ ਨੂੰ, ਦਮਦਮੀ ਟਕਸਾਲ ਨੂੰ, ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਨੂੰ ਔਰ ਖਾਲਸਾ ਪੰਥ ਨੂੰ, ਸੰਤ ਸਮਾਜ ਨੂੰ ਇਹ ਪ੍ਰਵਾਨ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਬਾਬਾ ਮੇਜਰ ਸਿੰਘ ਜੀ,
ਆਓ।
ਇੱਕ ਮਿੰਟ, ਇੱਕ ਮਿੰਟ, ਇਹਨਾਂ
ਇੱਕ ਮਿੰਟ, ਬਾਬਾ ਕੁਲਵਿੰਦਰ ਸਿੰਘ ਜੀ ਨੂੰ ਬੁਲਾਈਏ।
ਕੋਈ ਨਹੀਂ, ਬੋਲੋ। ਹਾਂ ਹਾਂ,
ਅੱਗੇ ਹੋ ਜਾਓ, ਅੱਗੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਹੁਣੇ ਹੀ ਤੁਸੀਂ ਸਵਾਲ ਕੀਤਾ ਸੀ ਵੀ ਤਾਜਪੋਸ਼ੀ ਹੋ ਗਈ, ਤਾਜਪੋਸ਼ੀ ਕੋਈ ਨਹੀਂ ਹੋਈ। ਤਾਜਪੋਸ਼ੀ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਜਿਹੜੀ ਪਹਿਲੀ ਦਸਤਾਰ ਰੱਖਦੇ ਫੇਰ ਹੁੰਦੀ ਸੇਵਾ ਸੰਭਾਲ, ਤੇ ਉਹ ਤੇ ਗੈਰ ਮਰਿਆਦਾ 'ਚ ਹੋਈ ਆ, ਉਹ ਬਿਲਕੁਲ ਨਹੀਂ ਮੰਨੀ ਜਾਊਗੀ। ਬਾਕੀ ਮੈਂ ਤੇ ਬਾਬਾ ਜੀ ਨੂੰ ਦਮਦਮੀ ਟਕਸਾਲ ਦੇ ਬਾਬਾ ਜੀ ਮੁੱਖ ਬੁਲਾਰੇ ਖੜੇ ਨੇ, ਇਹਨਾਂ ਨੂੰ ਬੇਨਤੀ ਕਰੂੰਗਾ ਕਿ ਕੋਈ ਅਲਟੀਮੇਟਮ ਦਿਓ ਇਹਨਾਂ ਨੂੰ ਵੀ ਜਿਹੜੀ ਮਰਿਆਦਾ ਦੇ ਵਿੱਚ ਸੁਧਾਰ ਕਰ ਲੈਣ, ਨਹੀਂ ਤੇ ਹੋਲੇ ਮਹੱਲੇ ਵਾਲੇ ਦਿਨ ਜੋ ਵੀ ਬਾਬਾ ਜੀ ਨਾਲ ਅੱਗੇ ਗੁਰਮਤਿ ਆਊਗਾ ਉਸ ਤੋਂ ਬਾਅਦ ਦੇਖਿਆ ਜਾਊ।
ਸੰਦੇਸ਼ ਸੁਣਾਇਆ ਜਾਂਦਾ ਹੁੰਦਾ jathedar ਸਾਹਿਬ ਵੱਲੋਂ, ਫਿਰ ਉਹ ਉਸ ਦਾ ਕੀ ਪ੍ਰੋਸੈਸ?
ਹੁਣ ਜੇ ਉੱਲੂਆਂ ਨੂੰ ਸੁਣਾਉਣਾ ਹੁੰਦਾ ਤੇ ਰਾਤ ਦੇ ਹਨੇਰੇ 'ਚ ਸੁਣਾ ਲੈਂਦੇ ਸੰਗਤ, ਰਾਤ ਦੇ ਹਨੇਰੇ 'ਚ ਤੇ ਉੱਲੂਆਂ ਨੂੰ ਸੁਣਾਇਆ ਜਾਂਦਾ। ਸੰਦੇਸ਼ ਤੇ ਹੁਣ 11 ਵਜੇ ਦਾ ਤੇ 10 ਵਜੇ ਦਾ ਟਾਈਮ ਹੀ ਉਦੋਂ ਸੁਣਾਉਂਦੇ।
ਅੱਛਾ, ਇੱਕ ਹੋਰ ਬੇਨਤੀ ਕਰਦਾ, ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ nihang singh ਫੌਜਾਂ, ਜਿਹੜਾ ਅੱਜ ਆਪਾਂ ਇਹ ਵਿਰੋਧ ਕੀਤਾ ਤੇ ਜੇ ਉਹ ਆਪਣੇ ਇੱਥੇ ਹਾਜ਼ਰ ਹੁੰਦੇ ਤੇ ਉਹ ਗੱਲਬਾਤ ਹੋਰ ਸੀ, ਤੇ ਹੁਣ ਉਹਨਾਂ ਨੇ ਆਪੇ ਹੀ ਮਰਿਆਦਾ ਦੀ ਜਿਹੜੀ ਉਲੰਘਣਾ ਕੀਤੀ, ਹਨੇਰੇ ਦੇ ਵਿੱਚ ਸਾਰੇ ਕਾਰਜ ਕੀਤੇ ਨੇ। ਤੇ ਜਿਹੜਾ ਆਪਾਂ ਅਸੀਂ ਕਦੇ ਵੀ ਨਾ ਮਰਿਆਦਾ ਦੀ ਉਲੰਘਣਾ ਪਹਿਲਾਂ ਤੇ ਨਾ ਅੱਗੇ ਕਰੀਏ, ਮਰਿਆਦਾ ਦੇ ਮੁਤਾਬਕ ਚੱਲਣਾ। ਮੈਂ ਨਾਲ ਹੀ ਬੇਨਤੀ ਕਰਦਾ ਸਾਰੀਆਂ ਹੀ ਗੁਰਸਿੱਖ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਤੇ ਸਤਿਕਾਰ ਦੇ ਨਾਲ ਆਉਣ, ਖੁਸ਼ੀ ਦੇ ਨਾਲ ਹੋਲੇ ਮਹੱਲੇ ਆਪਾਂ ਮਨਾਈਏ, ਜਿਹੜਾ ਖੁਸ਼ੀਆਂ ਦਾ ਤਿਉਹਾਰ ਹੈ ਖਾਲਸੇ ਦਾ, ਤੇ nihang singh ਫੌਜਾਂ ਜਿਹੜੀਆਂ ਇਹਦੇ ਵਿੱਚ ਹੁੰਮ ਹਮਾ ਕੇ ਆਉਣ। ਆਪਾਂ ਹੋਲਾ ਮਹੱਲਾ ਸ਼ਾਂਤੀ ਦੇ ਨਾਲ ਮਨਾਉਣਾ ਤੇ ਜਿਹੜਾ ਵਿਰੋਧ ਸੀ ਉਹ ਸਾਡਾ ਇੱਕ ਮਰਿਆਦਾ ਦੀ ਗੱਲਬਾਤ ਹੈ, ਪਰ ਜਿਹੜਾ ਹੋਲਾ ਮਹੱਲਾ ਇਹ ਖੁਸ਼ੀਆਂ ਨਾਲ ਆਪਾਂ ਮਨਾਉਣਾ ਹੈ।
ਤਾਂ ਨਿਹੰਗ ਮੁਖੀ baba balbir singh ਹੋਰਾਂ ਨੇ ਸਾਫ਼ ਤੌਰ ਤੇ ਆਪਣਾ ਵਿਰੋਧ ਜਤਾ ਦਿੱਤਾ ਹੈ ਔਰ ਬਾਬਾ ਬਲਬੀਰ ਸਿੰਘ ਹੋਣੀ ਨਿਹੰਗ ਮੁਖੀ ਨੇ ਔਰ ਜਿਵੇਂ ਇਹਨਾਂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਅਸੀਂ ਇਸ ਨੂੰ ਪ੍ਰਵਾਨ ਨਹੀਂ ਕਰਦੇ, ਹੁਣ ਇੱਕ ਵਾਰ ਫਿਰ ਤੋਂ ਸਾਫ਼ ਕਰ ਦਿੱਤਾ ਹੈ ਕਿ ਅਸੀਂ ਪ੍ਰਵਾਨ ਨਹੀਂ ਕਰਦੇ ਇਸ jathedar ਦੇ ਵਜੋਂ ਜੋ ਸੇਵਾ ਸੰਭਾਲ ਕੀਤੀ ਗਈ ਹੈ। ਬਾਬਾ ਜੀ, ਸਪਸ਼ਟ ਸ਼ਬਦਾਂ 'ਚ ਦੋ ਲਾਈਨਾਂ 'ਚ ਸਮਝਣਾ ਚਾਹੂੰਗਾ, ਸੇਵਾ ਸੰਭਾਲ ਹੋ ਗਈ, 10 ਵਜੇ ਦਾ ਟਾਈਮ ਸੀ, ਅੰਮ੍ਰਿਤ ਵੇਲੇ ਹੋ ਗਈ, ਹੁਣ ਪ੍ਰਵਾਨਿਤ ਹੈ ਕਿ ਨਹੀਂ ਹੈ?
ਨਹੀਂ ਹੈ, ਬਿਲਕੁਲ ਹੀ ਨਹੀਂ ਹੈ। ਸੇਵਾ ਉਹ ਕਾਹਦੀ ਪ੍ਰਵਾਨਿਤ ਕਾਹਦੀ ਹੈ? ਉਹ ਪ੍ਰਵਾਨਿਤ ਨਹੀਂ, ਬਿਲਕੁਲ ਹੀ ਨਹੀਂ। ਉਹਨਾਂ ਨੇ ਮਰਿਆਦਾ ਦੀ ਘੋਰ ਉਲੰਘਣਾ ਕੀਤੀ ਹੈ, ਕਿਸੇ ਨੂੰ ਵੀ ਪ੍ਰਵਾਨ ਨਹੀਂ।
ਜੋੜ ਮੋਰੀ ਰਾਹੀਂ ਇਹਨਾਂ ਨੇ
ਕਿਵੇਂ ਕੌਮ ਕਿੱਧਰ ਜਾਏਗੀ ਜੀ? ਕੌਮ ਤਾਂ ਦੁਵਿਧਾ ਦੇ ਵਿੱਚ ਆ ਗਈ।
ਕੌਮ ਨਹੀਂ, ਕੌਮ ਤਾਂ ਗੁਰੂ ਸਾਹਿਬ ਦੀ ਸੰਗਤ ਜਿਹੜੀ ਹੈ ਉੱਤੇ ਹੈ ਸਭ ਤੋਂ। ਸੰਗਤ ਜਿਹੜੀ ਕੋਈ ਦੁਬਿਧਾ ਨਹੀਂ, ਸੰਗਤ ਨੂੰ ਪਤਾ ਹੈ ਇਹ ਜਿਹੜੀ ਬੇਅਦਬੀਆਂ ਕਰੀ ਜਾ ਰਹੇ ਨੇ, ਪਹਿਲਾਂ ਵੀ ਕੀਤੀਆਂ, ਸੰਗਤ ਆਪਣੇ ਸਭ ਜਾਣਦੀ ਹੈ ਸੰਗਤ। ਤੇ ਸੰਗਤ ਜਿਹੜੀ ਹੈ ਇਹਨਾਂ ਤੇ ਬਿਲਕੁਲ ਆਪਣੇ ਕੋਈ ਕਿਸੇ ਦਾ ਜਿਹੜਾ ਇਹਨਾਂ ਨੇ ਮਰਿਆਦਾ ਦੀ ਉਲੰਘਣਾ ਕੀਤੀ ਹੈ ਉਹ ਪ੍ਰਵਾਨ ਨਹੀਂ ਕਰਦੀ ਬਿਲਕੁਲ ਹੀ।
ਬਾਬਾ ਜੀ, ਇੱਕ ਮਰਿਆਦਾ ਹੁੰਦੀ ਹੈ, ਇੱਕ ਤਾਂ ਉਹ ਮਰਿਆਦਾ ਸਮਝਣੀ ਚਾਹੂੰਗਾ, ਕੌਣ ਇਹ ਸੇਵਾ ਸੰਭਾਲ ਕਰਾਉਂਦਾ ਤੇ ਕਿਵੇਂ ਅੱਜ ਹੋਈ ਹੈ, ਕਿਉਂਕਿ ਜਿਸ ਤਰ੍ਹਾਂ ਤੜਕਸਾਰ ਹੋਈ ਹੈ।
ਹਾਂ, ਇੱਕ ਮਿੰਟ ਜੀ, ਇੱਕ ਮਿੰਟ, ਹਾਂ ਇੱਕ ਮਿੰਟ। ਇਹ ਜਿਹੜੀ ਹੈ ਨਾ ਮਰਿਆਦਾ ਜਿਹੜੀ ਹੁੰਦੀ ਹੈ, ਇਹ ਸ਼੍ਰੋਮਣੀ ਕਮੇਟੀ ਨੂੰ ਵੀ ਪਤਾ ਹੈ। ਸਾਰੀਆਂ ਜਿੱਥੇ ਆਪਣੇ ਜਿੱਥੇ ਹੈੱਡ ਗ੍ਰੰਥੀ ਆਉਂਦੇ ਨੇ ਦਰਬਾਰ ਸਾਹਿਬ ਦੇ, ਹੋਰ ਤਖਤਾਂ ਦੇ jathedar ਆਉਂਦੇ ਨੇ, nihang singh ਜਥੇਬੰਦੀਆਂ ਦੇ ਮੁਖੀ ਸਾਹਿਬਾਨ ਅੱਗੇ ਵੀ ਆਉਂਦੇ ਰਹੇ ਆ, ਸਾਰੀਆਂ ਹੀ ਦਮਦਮੀ ਟਕਸਾਲ ਆਉਂਦੀ ਹੈ, ਸੰਤ ਨਾਨਕ ਸਰਵ, ਸਾਰੇ ਹੀ ਕਾਰ ਸੇਵਾ ਵਾਲੇ ਸਾਰੇ ਆਉਂਦੇ ਨੇ। ਤੇ ਅੱਜ ਕੋਈ ਵੀ ਇੱਥੇ ਤੁਸੀਂ ਦੇਖਿਆ ਤੇ ਆਪੇ ਹੀ ਉਲੰਘਣਾ ਹੈ, ਸਭ ਤੋਂ ਵੱਡੀ ਉਲੰਘਣਾ।
ਤੁਸੀਂ ਇਹ ਵੀ ਕਿਹਾ ਕਿ ਗੁਰੂ ਮਹਾਰਾਜ ਵੀ ਉੱਥੇ ਪ੍ਰਕਾਸ਼ ਨਹੀਂ ਸੀ।
ਹਾਂ, ਉਹ ਵੀ ਪਤਾ ਲੱਗਿਆ ਪ੍ਰਕਾਸ਼ ਨਹੀਂ ਸੀ, ਫੋਟੋਆਂ ਦੇ ਵਿੱਚ ਵੇਖਿਆ ਜਿਹੜਾ। ਇਹ ਨਹੀਂ ਸੀ ਚਾਹੀਦਾ। ਜੇ ਕੋਈ ਵੀ ਗੱਲ ਹੁੰਦੀ ਮਰਿਆਦਾ ਅਨੁਸਾਰ ਕਰਨੀ ਚਾਹੀਦੀ ਹੈ, ਉਹਨੂੰ ਕੋਈ ਪ੍ਰਵਾਨ ਨਹੀਂ ਕਰਦਾ ਬਿਲਕੁਲ।
ਹੁਣ ਹੋਏਗਾ ਕੀ ਜੀ, ਅੱਗੇ ਹੋਏਗਾ ਕੀ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਅੱਗੇ ਅੱਗੇ ਤਾਂ ਆਪਣੇ ਅਗਲਾ ਤਾਂ ਗੁਰੂ ਸਾਹਿਬ, ਮੈਂ ਪਹਿਲਾਂ ਹੀ ਬੇਨਤੀ ਕੀਤੀ, ਅੱਗੇ ਹੁਣ ਹੋਲਾ ਮਹੱਲਾ ਮਨਾਈਏ ਤੇ ਜਿਹੜਾ ਅਗਲਾ ਪ੍ਰੋਗਰਾਮ ਹੈ ਸਾਰੀਆਂ ਹੀ nihang singh ਜਥੇਬੰਦੀਆਂ, ਸਾਰੀਆਂ ਸੰਗਤਾਂ ਦੇ ਨਾਲ, ਸਾਰੇ ਮੁਖੀਆਂ ਦੇ ਨਾਲ ਉਹ ਮਿਲ ਬੈਠ ਕੇ ਅਗਲਾ ਜਿਹੜਾ ਐਲਾਨ ਫੇਰ ਕਰਾਂਗੇ।
ਤੁਸੀਂ ਕਿਹਾ ਕਿ ਵਿਰੋਧ ਕਰਾਂਗੇ ਜਿੱਥੇ ਵੀ ਜਾਣਗੇ,
ਵਿਰੋਧ ਤੇ ਜਿੱਥੇ ਵੀ ਜਾਣਗੇ ਉੱਥੇ ਸੰਗਤਾਂ ਨੇ ਆਟੋਮੈਟਿਕ ਕਰੀ ਜਾਣਾ।
ਤਾਂ ਵਿਰੋਧ ਕੀਤਾ ਜਾਵੇਗਾ ਜੀ। ਕਹਿੰਦੇ ਨੇ ਕਿ ਜਿੱਥੇ ਵੀ ਕਿਤੇ jathedar kuldeep singh gargaj ਹੋਣੀ ਜਾਣਗੇ ਉਸ ਦਾ ਵਿਰੋਧ ਹੋਵੇਗਾ। ਤਾਂ